ਡੇਰੇ ਦੇ ਬੂਹੇ ਕੋਈ ਇਸ ਤਰ੍ਹਾਂ ਲੈ ਗਿਆ, ਜੇਬ ਤੋੜ ਕੇ, ਝੱਗਾ ਹੀ ਸਾਰਾ ਪਾੜ ਗਿਆ।
ਤੁਹਾਡਾ ਵੀ ਸਾਰਾ
ਮੇਰਾ ਮੋਟਰਸਾਈਕਲ ਨਾ ਵੀ ਥੋੜਾ ਭੱਜਦਾ ਘੱਟ, ਤੇ ਫਿਰ ਉਹ ਮੇਰੇ ਕਾਕੇ ਨੇ ਮੋਟਰਸਾਈਕਲ ਬੂਹੇ ਉਹਦੇ ਅੱਗੋਂ ਨਾ ਬਾਜਾ ਦਿੰਦਾ ਦਿੰਦਾ ਰਿਹਾ, ਤੇ ਫਿਰ ਮਗਰ ਉਹਦਾ ਮੋਟਰਸਾਈਕਲ ਨਵਾਂ ਹੈ, ਉਹਨੇ ਫਿਰ ਜਾ ਢਾਈ।
ਤੇ ਮੋਬਾਈਲ ਦਿੱਤਾ ਕਿੱਥੇ ਤੁਹਾਨੂੰ? ਸੁੱਟਿਆ ਕਿੱਥੇ ਉਹਨਾਂ ਨੇ?
ਉਹ ਰਖੜੀ ਸਾਡੇ ਗੋਡਾ ਵਾਲੇ ਥਾਣੀ ਹੋ ਕੇ ਨਾ, ਅੱਛਿਆਂ ਵਾਲੇ ਥਾਣੀ ਹੋ ਕੇ, ਗੋਡਾ ਵਾਲੇ ਥਾਣੀ ਹੋ ਕੇ, ਰਗੜੀ ਥਾਣੀ ਹੋ ਕੇ ਤੇ ਫਿਰ ਰਗੜੀ ਵਾਲੇ ਮੋੜ ਤੇ ਸੱਟ ਗਿਆ। ਉਹ ਮੋਬਾਈਲ ਫੜਨ ਲੱਗ ਪਿਆ, ਉਹ ਨਿਕਲ ਗਿਆ।
ਚਲੋ ਕੋਈ ਨਹੀਂ, ਬਚਾਅ ਹੋ ਗਿਆ ਤੁਹਾਡਾ। ਹੋਇਆ ਕਿੱਥੇ ਸੀਗਾ? ਤੇ ਗੋਲਡਨ ਕਲੇਵ ਚ?
ਆ ਇੱਥੇ ਗੋਲਡਨ ਡੇਰੇ ਦੇ ਬੂਹੇ ਕੋਈ ਇਸ ਤਰ੍ਹਾਂ ਲੈ ਗਿਆ, ਜੇਬ ਤੋੜ ਕੇ, ਝੱਗਾ ਹੀ ਸਾਰਾ ਪਾੜ ਗਿਆ।
ਤੁਹਾਡਾ ਵੀ ਸਾਰਾ
ਮੇਰਾ ਮੋਟਰਸਾਈਕਲ ਨਾ ਵੀ ਥੋੜਾ ਭੱਜਦਾ ਘੱਟ, ਤੇ ਫਿਰ ਉਹ ਮੇਰੇ ਕਾਕੇ ਨੇ ਮੋਟਰਸਾਈਕਲ ਬੂਹੇ ਉਹਦੇ ਅੱਗੋਂ ਨਾ ਬਾਜਾ ਦਿੰਦਾ ਦਿੰਦਾ ਰਿਹਾ, ਤੇ ਫਿਰ ਮਗਰ ਉਹਦਾ ਮੋਟਰਸਾਈਕਲ ਨਵਾਂ ਹੈ, ਉਹਨੇ ਫਿਰ ਜਾ ਢਾਈ।
ਤੇ ਮੋਬਾਈਲ ਦਿੱਤਾ ਕਿੱਥੇ ਤੁਹਾਨੂੰ? ਸੁੱਟਿਆ ਕਿੱਥੇ ਉਹਨਾਂ ਨੇ?
ਉਹ ਰਖੜੀ ਸਾਡੇ ਗੋਡਾ ਵਾਲੇ ਥਾਣੀ ਹੋ ਕੇ ਨਾ, ਅੱਛਿਆਂ ਵਾਲੇ ਥਾਣੀ ਹੋ ਕੇ, ਗੋਡਾ ਵਾਲੇ ਥਾਣੀ ਹੋ ਕੇ, ਰਗੜੀ ਥਾਣੀ ਹੋ ਕੇ ਤੇ ਫਿਰ ਰਗੜੀ ਵਾਲੇ ਮੋੜ ਤੇ ਸੱਟ ਗਿਆ। ਉਹ ਮੋਬਾਈਲ ਫੜਨ ਲੱਗ ਪਿਆ, ਉਹ ਨਿਕਲ ਗਿਆ।
ਚਲੋ ਕੋਈ ਨਹੀਂ, ਬਚਾਅ ਹੋ ਗਿਆ ਤੁਹਾਡਾ। ਹੋਇਆ ਕਿੱਥੇ ਸੀਗਾ? ਤੇ ਗੋਲਡਨ ਕਲੇਵ ਚ?
ਆ ਇੱਥੇ ਗੋਲਡਨ ਡੇਰੇ ਦੇ ਬੂਹੇ ਕੋਈ ਇਸ ਤਰ੍ਹਾਂ ਲੈ ਗਿਆ, ਜੇਬ ਤੋੜ ਕੇ, ਝੱਗਾ ਹੀ ਸਾਰਾ ਪਾੜ ਗਿਆ।
ਤੁਹਾਡਾ ਵੀ ਸਾਰਾ
ਮੇਰਾ ਮੋਟਰਸਾਈਕਲ ਨਾ ਵੀ ਥੋੜਾ ਭੱਜਦਾ ਘੱਟ, ਤੇ ਫਿਰ ਉਹ ਮੇਰੇ ਕਾਕੇ ਨੇ ਮੋਟਰਸਾਈਕਲ ਬੂਹੇ ਉਹਦੇ ਅੱਗੋਂ ਨਾ ਬਾਜਾ ਦਿੰਦਾ ਦਿੰਦਾ ਰਿਹਾ, ਤੇ ਫਿਰ ਮਗਰ ਉਹਦਾ ਮੋਟਰਸਾਈਕਲ ਨਵਾਂ ਹੈ, ਉਹਨੇ ਫਿਰ ਜਾ ਢਾਈ।
ਤੇ ਮੋਬਾਈਲ ਦਿੱਤਾ ਕਿੱਥੇ ਤੁਹਾਨੂੰ? ਸੁੱਟਿਆ ਕਿੱਥੇ ਉਹਨਾਂ ਨੇ?
ਉਹ ਰਖੜੀ ਸਾਡੇ ਗੋਡਾ ਵਾਲੇ ਥਾਣੀ ਹੋ ਕੇ ਨਾ, ਅੱਛਿਆਂ ਵਾਲੇ ਥਾਣੀ ਹੋ ਕੇ, ਗੋਡਾ ਵਾਲੇ ਥਾਣੀ ਹੋ ਕੇ, ਰਗੜੀ ਥਾਣੀ ਹੋ ਕੇ ਤੇ ਫਿਰ ਰਗੜੀ ਵਾਲੇ ਮੋੜ ਤੇ ਸੱਟ ਗਿਆ। ਉਹ ਮੋਬਾਈਲ ਫੜਨ ਲੱਗ ਪਿਆ, ਉਹ ਨਿਕਲ ਗਿਆ।
ਚਲੋ ਕੋਈ ਨਹੀਂ, ਬਚਾਅ ਹੋ ਗਿਆ ਤੁਹਾਡਾ। ਹੋਇਆ ਕਿੱਥੇ ਸੀਗਾ? ਤੇ ਗੋਲਡਨ ਕਲੇਵ ਚ?
ਆ ਇੱਥੇ ਗੋਲਡਨ।